ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਨਵਾਂ trend ਦੇਖਣ ਨੂੰ ਮਿਲ ਰਿਹਾ ਹੈ, ਸਾਡੇ ਪੰਜਾਬ ਚੋਂ ਔਰ ਇੰਡੀਆ ਚੋਂ ਕੁਝ ਵਿਦਿਆਰਥੀ ਵਿਜ਼ਟਰ visa ਤੇ ਕੈਨੇਡਾ ਜਾ ਰਹੇ ਨੇ। ਉਹ ਘੁੰਮਣ ਫਿਰਨ ਜਾਣਾ ਚਾਹੁੰਦੇ ਨੇ ਤੇ ਜ਼ਰੂਰ ਜਾਣ, ਪਰ ਕਈ ਵਿਦਿਆਰਥੀ ਉੱਥੇ ਜਾ ਕੇ ਆਪਣਾ ਨੁਕਸਾਨ ਕਰਾ ਰਹੇ ਨੇ। ਜਦੋਂ ਵਿਜ਼ਟਰ visa ਤੋਂ ਸਟੂਡੈਂਟ visa ਤੇ ਕਨਵਰਟ ਹੁੰਦੇ ਨੇ, ਫਿਊਚਰ 'ਚ ਉਹਦਾ ਕੀ ਨੁਕਸਾਨ ਹੈ ਤੇ ਇਮੀਡੀਏਟ ਕੀ ਨੁਕਸਾਨ ਹੈ, ਅੱਜ ਇਹ ਗੱਲਾਂ ਸਟੂਡੈਂਟਸ ਨੂੰ ਅਵੇਅਰ ਕਰਨਗੇ ਜਸਮੀਤ ਜੀ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਸਟੂਡੈਂਟ ਨੂੰ ਲੱਗਦਾ ਹੈ ਕਿ ਮੈਂ ਸਟੱਡੀ visa ਦੀ ਬਜਾਏ ਟੂਰਿਸਟ ਤੇ ਚਲਾ ਜਾਵਾਂ। ਕੁਝ ਏਜੰਟਸ ਵੀ ਇਸ ਗੱਲ ਨੂੰ ਪ੍ਰਮੋਟ ਕਰ ਰਹੇ ਨੇ, ਪਰ ਇਹਦੇ ਨੁਕਸਾਨ ਸਾਹਮਣੇ ਆ ਰਹੇ ਨੇ ਵਿਦਿਆਰਥੀਆਂ ਨੂੰ। ਇਹਦੇ ਉੱਪਰ ਮੈਂ ਚਾਹੂੰਗਾ ਤੁਸੀਂ ਕਲੈਰਿਟੀ ਦਿਓ।
ਸੀ, ਪਹਿਲੀ ਚੀਜ਼ ਤਾਂ ਜਦੋਂ ਸਟੂਡੈਂਟ ਕਿਸੇ ਕੰਸਲਟੈਂਟ ਕੋਲ ਜਾਂਦਾ ਨਾ ਕਿ ਮੇਰਾ ਵਿਜ਼ਟਰ ਲਵਾ ਦਿਓ, ਕਹਿੰਦਾ ਚਲੋ ਲੱਗ ਜਾਏਗਾ, 5 ਲੱਖ ਲੈ ਲਾਂਗੇ ਤੇਰੇ ਤੋਂ after visa. So first thing ਤਾਂ ਉਹ visa ਲਵਾਉਣ ਦਾ 5 ਲੱਖ ਕਿਉਂ ਲੈ ਰਿਹਾ? ਤੁਸੀਂ ਵਿਜ਼ਟਰ visa ਅਪਲਾਈ ਕਰਨਾ ਚਾਹੁੰਦੇ ਹੋ, ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਸੀਂ 5 ਲੱਖ ਕਿਸੇ ਨੂੰ ਕਿਉਂ ਦੇ ਰਹੇ ਹੋ ਜਾਂ 2 ਲੱਖ ਕਿਸੇ ਨੂੰ ਕਿਉਂ ਦੇ ਰਹੇ ਹੋ ਆਫਟਰ visa? ਸੈਕੰਡਲੀ, ਸਪੋਜ਼ ਤੁਸੀਂ ਕਿਸੇ ਨੂੰ ਇੱਥੇ 5 ਲੱਖ ਦੇ ਗਏ, ਸਮਝਣ ਦੀ ਇਹ ਲੋੜ ਹੈ ਥੋੜ੍ਹਾ ਜਿਹਾ ਬਰੀਕੀ ਦੇ ਨਾਲ ਕਿ ਉਹ ਵਿਜ਼ਟਰ visa ਹੈ, ਨਾ ਤੁਸੀਂ ਕੰਮ ਕਰ ਸਕਦੇ ਹੋ ਲੀਗਲੀ, ਨਾ ਤੁਸੀਂ ਪੜ੍ਹ ਸਕਦੇ ਹੋ ਲੀਗਲੀ। That means ਕਿ ਜੇ ਤੁਸੀਂ ਸਪੋਜ਼ ਇੱਕ ਐਗਜ਼ਾਮਪਲ ਲੈ ਲੈਣਾ, ਬੱਚੇ ਕੋਲ ਟੂਰਿਸਟ ਪਲੱਸ 2 ਕੀਤੀ ਉਹਨੇ, ਆਈਲੈਟਸ ਵੀ ਹੈਗਾ ਉਹਦੇ ਕੋਲ, ਪਰ ਉਹ ਕਹਿੰਦਾ ਮੈਂ ਪੈਸੇ ਨਹੀਂ ਖਰਚਣੇ ਤਾਂ ਮੈਂ ਵਿਜ਼ਟਰ ਤੇ ਚਲੇ ਜਾਂਦਾ। ਤੁਸੀਂ ਵਿਜ਼ਟਰ ਤੇ ਪਹੁੰਚ ਗਏ ਉੱਥੇ, ਤਾਂ ਉਸ ਤੋਂ ਬਾਅਦ ਆਪਾਂ ਨੂੰ ਕੀ ਕਰਨਾ ਪਏਗਾ? ਸੋ ਸਮਝਣ ਦੀ ਇਹ ਲੋੜ ਹੈ ਕਿ ਬੱਚਾ ਇੱਥੋਂ ਵੀ ਕਿਸੇ ਨੂੰ ਲੱਖ 2 ਲੱਖ ਦੇ ਕੇ ਗਿਆ ਜਾਂ ਜਿੰਨੇ ਵੀ ਦੇ ਕੇ ਗਿਆ, ਐਕਸ ਅਮਾਉਂਟ ਦੇ ਕੇ ਗਿਆ, ਜਦੋਂ ਉੱਥੇ ਪਹੁੰਚਿਆ work ਉਹ ਕਰ ਨਹੀਂ ਸਕਦਾ, ਸਟੱਡੀ ਉਹ ਕਰ ਨਹੀਂ ਸਕਦਾ, ਫਿਰ ਉਹ ਕਿਸੇ ਕੰਸਲਟੈਂਟ ਦੇ ਉੱਥੇ ਜਾ ਕੇ ਡਾਲਰਸ 'ਚ ਚੱਲਦਾ। ਦੇਖੋ, ਪਹਿਲੀ ਗੱਲ ਸਮਝਣਾ ਤੁਸੀਂ, ਜਦੋਂ ਆਪਾਂ ਕੈਨੇਡਾ ਪਹੁੰਚ ਜਾਂਦੇ ਹਾਂ ਨਾ, ਉੱਥੇ $1000, $2000, $3000 ਪ੍ਰੋਸੈਸਿੰਗ ਫੀਸ ਚੱਲਦੀ ਹੈ। ਸੁਣਨ ਨੂੰ $1000 ਬੜਾ ਛੋਟਾ ਅਮਾਉਂਟ ਲੱਗਿਆ, ਪਰ ਅਮਾਉਂਟ ਹੋ ਗਿਆ 62,000 ਰੁਪਈਆ।
ਜੀ।
ਸੋ ਸਟੂਡੈਂਟਸ ਦੇਖੋ, ਉੱਥੇ ਜਾ ਕੇ ਜਦੋਂ ਕੰਸਲਟੈਂਟ ਦੇ ਆਪਾਂ ਹੱਥ ਚੜ੍ਹ ਜਾਂਦੇ ਆ, ਫਿਰ ਆਪਾਂ ਕਹਿੰਦੇ ਯਾਰ LMIA ਕਰਾ ਦੇ, ਅਸੀਂ ਪੜ੍ਹਨਾ ਨਹੀਂ ਹੈ। ਹੁਣ LMIA ਦਾ ਕੀ ਹੈ? $40,000, $50,000, $60,000। ਮੈਂ ਤਾਂ ਸਟੂਡੈਂਟਸ ਨੂੰ ਕਹਾਂਗਾ ਕਿ ਕਦੀ ਵੀ ਇਹ ਰੂਟ ਨਾ ਅਪਣਾਇਆ ਕਰੋ। ਇਹਦੇ 'ਚ ਦੇਖੋ, ਜੇ ਅਸੀਂ ਗੱਲ ਕਰੀਏ ਤਾਂ ਕੋਈ ਸਕਸੈਸ ਨਹੀਂ ਹੈਗਾ। ਚਲੋ ਤੁਸੀਂ $40,000 ਦੇ ਦਿੱਤੇ, ਤੁਸੀਂ ਕਿਹਾ ਪੜ੍ਹਨਾ ਨਹੀਂ ਚਾਹੁੰਦਾ, ਮੇਰੀ LMIA ਕਰਾ ਦਿਓ, LMIA ਮਿਲ ਵੀ ਗਈ, ਠੀਕ ਹੈ, ਤੁਸੀਂ ਕੰਮ ਕੀਤਾ ਉੱਥੇ 2 ਸਾਲ 3 ਸਾਲ, PR ਤਾਂ ਫਿਰ ਵੀ ਨਹੀਂ ਹੋ ਰਹੀ, PR ਨਹੀਂ ਹੋ ਰਹੀ।
ਨਹੀਂ ਹੋਈ।
LMIA ਲੈ ਕੇ ਪਲੱਸ 2 ਪਾਸ ਬੱਚੇ ਦੀ PR ਨਹੀਂ ਹੋਣੀ। ਫਿਰ ਆਪਾਂ ਗੱਲ ਕਰਦੇ ਹਾਂ ਕਿਉਂ ਨਹੀਂ ਹੋਣੀ। ਮੇਰਾ ਇਹ ਰੀਜ਼ਨ ਸੀ, ਪਲੱਸ 2 ਪਾਸ ਹੈ, ਤੁਹਾਡੇ ਪੁਆਇੰਟਸ ਨਹੀਂ ਪੂਰੇ ਹੁੰਦੇ।
ਜੀ।
ਸੈਕੰਡਲੀ, ਤੁਸੀਂ ਕੋਈ ਸਕਿੱਲ ਨਹੀਂ ਐਕਵਾਇਰ ਕੀਤੀ। ਤੁਸੀਂ $40,000 ਜ਼ਰੂਰ ਦੇ ਦਿੱਤਾ LMIA ਲੈਣ ਲਈ, ਪਰ ਤੁਸੀਂ ਪੜ੍ਹਾਈ ਤਾਂ ਕੋਈ ਕੀਤੀ ਨਹੀਂ, ਤੁਹਾਡੇ ਕੋਲ ਕੋਈ ਸਕਿੱਲ ਹੀ ਨਹੀਂ ਹੈਗੀ। ਤੀਜੀ ਚੀਜ਼ ਹੈ ਤੁਹਾਡੇ ਕੋਲ ਕੀ ਕਹਿੰਦੇ ਜੌਬ ਨਹੀਂ ਮਿਲੇਗੀ। ਜਿਹੜੀ ਜੌਬ ਜਿਹੜਾ LMIA ਮਿਲ ਲੈਂਦੇ ਹਾਂ ਆਪਾਂ, ਕਾਫੀ ਸਾਰੀ LMIA ਇੱਦਾਂ ਜਿਹਦੇ 'ਚ ਜੌਬ ਨਹੀਂ ਆਫਰ ਹੁੰਦੀ, ਸਿਰਫ work ਪਰਮਿਟ ਕਨਵਰਟ ਹੋ ਜਾਂਦਾ ਹੈ ਤੇ ਜੌਬ ਮਿਲਦੀ ਨਹੀਂ ਹੈ।
ਜੀ।
ਸੋ ਸਟੂਡੈਂਟਸ, ਬਹੁਤ ਸਾਰੇ ਪਹਿਲੂ ਹੈਗੇ ਆ ਇਹਦੇ ਵਿੱਚ ਜਿਹੜੇ ਸਾਨੂੰ ਸਮਝਣ ਦੀ ਲੋੜ ਹੈ। ਸੋ ਇਹਦੇ ਲਈ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੇ ਤੁਸੀਂ ਯੰਗ ਹੋ, ਸਟੂਡੈਂਟ ਹੋ, ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਆਈਲੈਟਸ ਕਰ ਸਕਦੇ ਹੋ, ਤਾਂ ਜਿਹੜਾ ਸਭ ਤੋਂ ਸੇਫ ਰੂਟ ਹੈ ਉਹ ਹੈਗਾ ਸਟੂਡੈਂਟ visa.
ਸਟੂਡੈਂਟ visa 'ਚ ਆਪਾਂ ਲੀਗਲੀ ਕੰਮ ਕਰ ਸਕਦੇ ਹਾਂ। ਇੱਥੋਂ ਪਤਾ ਹੈ ਕਿ ਸਰਕਾਰੀ ਕਾਲਜ 'ਚ ਜਾ ਰਹੇ ਹਾਂ, ਪ੍ਰਾਈਵੇਟ ਕਾਲਜ 'ਚ ਨਹੀਂ ਜਾਣਾ। ਪਤਾ ਹੈ ਕਿ ਜੇ 2 ਸਾਲ ਪੜ੍ਹਾਈ ਕੀਤੀ ਹੈ, 3 ਸਾਲ ਦਾ work ਪਰਮਿਟ ਮਿਲਣਾ ਹੈ। ਫਿਰ ਪਤਾ ਹੈ ਸਾਨੂੰ ਕਿ ਕੀ ਕਹਿੰਦੇ ਆ, ਪਾਰਟ ਟਾਈਮ work ਅਲਾਊਡ ਹੈ। ਫਿਰ ਜਦੋਂ ਆਪਾਂ ਪੜ੍ਹਾਈ ਕਰਦੇ ਹਾਂ ਤਾਂ ਆਪਾਂ ਸਕਿੱਲ ਐਕਵਾਇਰ ਕਰ ਰਹੇ ਹਾਂ। ਹੁਣ ਸਾਰੀ ਗੇਮ ਹੈਗੀ ਹੈ ਸਕਿੱਲ ਦੀ। ਜੇ ਆਪਾਂ ਸਕਿੱਲ ਐਕਵਾਇਰ ਕਰ ਰਹੇ ਹਾਂ ਤਾਂ ਪੀਆਰ ਕੋਈ ਨਹੀਂ ਰੋਕ ਸਕਦਾ। ਜੇ ਅਸੀਂ ਸਕਿੱਲ ਐਕਵਾਇਰ ਕਰ ਰਹੇ ਹਾਂ ਤਾਂ ਪੀਆਰ ਕੋਈ ਨਹੀਂ ਰੋਕ ਸਕਦਾ। ਸੋ ਜੇ ਪੀਆਰ ਹੋ ਗਏ ਤਾਂ ਇਸ ਤੋਂ ਵਧੀਆ ਗੱਲ ਕੀ ਹੈ? ਸੋ ਸਟੂਡੈਂਟਸ ਔਰ ਸਾਰਿਆਂ ਦੇ ਪੇਰੈਂਟਸ ਨੂੰ ਇਹ ਸਮਝਣ ਦੀ ਲੋੜ ਹੈ ਕਿ ਵਿਜ਼ਟਰ visa ਤੁਹਾਡੇ ਵਾਸਤੇ ਨਹੀਂ ਬਣਿਆ। ਜੇ ਤੁਸੀਂ ਪੜ੍ਹੇ ਲਿਖੇ, ਤੁਸੀਂ ਪੜ੍ਹਨਾ ਚਾਹੁੰਦੇ ਹੋ, ਹਲੇ ਯੰਗ ਹੋ, ਵਿਜ਼ਟਰ visa ਹੈਗਾ, ਉਹਦਾ ਨਾਮ ਵਿਜ਼ਟਰ ਹੈ, ਤੁਸੀਂ ਵਿਜ਼ਿਟ ਲਈ ਜਾ ਰਹੇ ਹੋ। ਪੇਰੈਂਟਸ ਜਾ ਰਹੇ ਹੈ ਆਪਣੇ ਬੱਚਿਆਂ ਨੂੰ ਮਿਲਣ, ਘੁੰਮਣ ਜਾ ਰਹੇ ਹੈ, ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾ ਰਹੇ ਹੈ, ਆਪਣੇ ਫਰੈਂਡਸ ਨੂੰ ਮਿਲਣ ਜਾ ਰਹੇ ਹੈ, ਔਰ ਤੁਸੀਂ ਉਹਦੇ ਤੇ ਵੀ ਏਅਰਪੋਰਟ ਤੇ ਪਹੁੰਚ ਕੇ ਵੀ ਝੂਠ ਬੋਲ ਰਹੇ ਹੋ ਕਿ ਮੈਂ ਤਾਂ 10 ਦਿਨ ਲਈ ਆਇਆ, ਮੈਂ ਤਾਂ 12 ਦਿਨ ਲਈ ਆਇਆ। ਉੱਥੇ ਰਿਕਾਰਡ ਚੜ੍ਹਦਾ ਤੁਸੀਂ ਕਿੰਨੇ ਦਿਨ ਲਈ ਆਏ ਹੋ, 12 ਦਿਨ ਲਈ ਆਏ ਹੋ, ਰਿਟਰਨ ਟਿਕਟ ਹੈਗੀ ਹੈ, ਸਭ ਕੁਝ ਹੈਗਾ, ਉਹ ਚੈੱਕ ਹੁੰਦਾ। ਸੋ ਇਹ ਰੂਟ ਸਹੀ ਨਹੀਂ ਹੈਗਾ। ਬਾਕੀ ਤੁਸੀਂ ਜੇ ਵਧੇਰੀ ਜਾਣਕਾਰੀ ਲਈ ਸਾਡੇ ਨੀਅਰੈਸਟ ਆਫਿਸ ਮਿਲੋ, ਸਾਡਾ ਕੈਨੇਡਾ 'ਚ ਵੀ ਆਫਿਸ ਹੈਗਾ। ਜੇ ਤੁਸੀਂ ਉੱਥੇ ਵੀ ਵਿਜ਼ਟਰ 'ਚੋਂ ਕੋਈ ਕਨਵਰਜਨ ਕਰਾਉਣਾ ਚਾਹੁੰਦੇ ਹੋ ਸਟੂਡੈਂਟ 'ਚ ਜਾਂ ਕਿਸੇ ਹੋਰ ਕੈਟਾਗਰੀ 'ਚ, ਤੁਸੀਂ ਸਾਨੂੰ ਮਿਲ ਸਕਦੇ ਹੋ। ਪੀਆਰ ਲਾਉਣਾ ਚਾਹੁੰਦੇ ਹੋ, ਇਸ ਟਾਈਮ ਬਹੁਤ ਸਾਰੇ ਬੱਚੇ ਆਪਣੀ ਪੀਆਰ ਦੀ ਫਾਈਲ ਲਾਉਣਾ ਚਾਹੁੰਦੇ ਆ ਤਾਂ ਉਹ ਵੀ ਲਗਾ ਸਕਦੇ ਆ। ਸੋ ਡੈਫੀਨੇਟਲੀ ਤੁਸੀਂ ਸਾਨੂੰ ਮਿਲ ਕੇ ਆਪਣੀ ਸੋਲਿਊਸ਼ਨ ਲੱਭ ਸਕਦੇ ਆ ਇਸ ਚੀਜ਼ ਦਾ। ਸੋ ਇਹਦੇ 'ਚ ਕਹੀਏ ਕਿ ਅਸੀਂ ਕੀ ਕੋਈ ਗਲਤ ਕੰਮ ਕਰ ਰਹੇ ਹਾਂ? ਨਹੀਂ, ਬਟ ਸਟੂਡੈਂਟਸ ਨੂੰ ਮੇਰੀ ਇਹੀ ਐਡਵਾਈਸ ਹੈ ਕਿ choose the route which is long term.
ਬਿਲਕੁਲ, ਲੌਂਗ ਟਰਮ ਔਰ ਜੈਨੂਇਨ ਰੂਟ ਹੈ ਜਿਹੜਾ ਤੁਸੀਂ ਚੂਜ਼ ਕਰੋ। 90413 90412, ਇਸ ਨੰਬਰ ਤੇ ਤੁਸੀਂ ਫੋਨ ਕਰੋ, ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ। ਬਹੁਤ ਧੰਨਵਾਦ ਜੀ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.